ਸਤਿ ਸ੍ਰੀ ਅਕਾਲ ਪਹਿਲਾਂ ਤਾਂ ਵੀਰੇ ਸਾਰਿਆਂ ਨੂੰ, ਜਿੰਨੇ ਵੀ ਮੇਰੇ ਚੈਨਲ ਵਾਲੇ ਵੀਰ ਨੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਆਇਆ ਰਾਜੂ, ਅਸੀਂ ਅੱਜ ਖੜੇ ਆ ਜੀ ਧਨੌਲੇ।
ਆ ਗਏ ਜੀ, ਆ ਗਏ। ਸਾਹਿਬ
ਕੀ ਹਾਲ ਆ ਵੀਰੇ?
ਇਹ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ ਸੰਨਾ ਰੋਡ ਤੇ ਧਨੌਲੇ।
ਠੀਕ ਹੈ ਜੀ।
ਇੱਥੇ ਬਾਈ ਅੱਜ ਵਪਾਰੀ ਤੁਸੀਂ ਐ ਹਿਸਾਬ ਲਾ ਲਓ ਵੀ ਇੰਨਾ ਪਹੁੰਚਿਆ ਹੋਇਆ ਜਿਹਦਾ ਕੋਈ ਹਿਸਾਬ ਨਹੀਂ। ਜੇ ਸੌ ਬੱਕਰੀ ਹੁੰਦੀ ਇੱਥੇ ਸੌ ਵੀ ਘੱਟ ਪੈ ਜਾਂਦੀ ਅੱਜ। ਬਈ ਖਰੀਦਣ ਵਾਲੇ ਤਾਂ ਸਾਡੇ ਕੋਲੇ ਬਹੁਤ, ਵੇਚਣ ਵਾਲੇ ਵੱਧ ਤੋਂ ਵੱਧ ਮਾਲ ਲੈ ਕੇ ਆਓ ਬਾਈ। ਪੱਠਾਂ ਦੀ ਇੰਨੀ ਡਿਮਾਂਡ ਆ ਕਿ ਕੋਈ ਹਿਸਾਬ ਕਿਤਾਬ ਨਹੀਂ। ਬਰੀਡ ਦੀਆਂ ਬੱਕਰੀਆਂ ਚਾਹੇ ਲੱਖ ਦੀ ਘਰੇ ਅਗਲੇ ਦੀ ਸਵਾ ਲੱਖ ਦੀ ਆ, ਉਹ ਲੈ ਕੇ ਪਹੁੰਚੋ, ਤੁਹਾਨੂੰ ਮਾਲ ਦਾ ਮੁੱਲ ਉਰੇ ਮਿਲੂਗਾ। ਚੰਗੇ ਸੁਨੱਖੇ ਬੱਕਰੇ ਬਰੀਡਰ ਜਿਹੜੇ ਕਿਸੇ ਕੋਲੇ ਬੰਦੇ ਕੋਲੇ ਨੇ, ਉਹ ਵੀ ਬਹੁਤ ਬੰਦੇ ਨੇ ਅੱਜ ਨਾਰਾਜ਼ ਹੋ ਕੇ ਬਰੀਡਰ ਬੱਕਰਿਆਂ ਕੰਨੀ ਉਹ ਮੁੜ ਰਹੇ ਨੇ। ਵੱਧ ਤੋਂ ਵੱਧ ਬਾਈ ਮਾਲ ਲੈ ਕੇ ਪਹੁੰਚੋ। ਬੱਕਰੀਆਂ, ਪੱਠਾਂ, ਹਰ ਇੱਕ ਬਰਬਰੀਆਂ, ਭੇਡ, ਜਿਸ ਤਰ੍ਹਾਂ ਦਾ ਵੀ ਮਾਲ ਜਿਹੜੇ ਵੀ ਬੰਦੇ ਕੋਲੇ ਹੈਗਾ ਉਹ ਧਨੌਲੇ ਵੀਰੇ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਆ। ਕਿ ਮੰਡੀ ਦਾ ਮਾੜਾ ਜਿਹਾ ਦੇਖ ਲਓ ਤੁਸੀਂ ਵੀ ਵਪਾਰੀ ਇੰਨਾ ਆਇਆ ਹੋਇਆ। ਬਾਕੀ ਇੱਧਰ ਖੜੇ ਨੇ ਪ੍ਰਕਾਸ਼ ਜੀ, ਕੰਗ ਸਾਹਿਬ, ਇੱਧਰ ਮੇਰੇ ਭਾਈ ਸਾਰੇ ਖਾਨ ਉਰੀ, ਰਾਜੂ ਉਰੀ ਸਾਰੇ ਖੜੇ ਨੇ।
ਪ੍ਰਕਾਸ਼ ਚੌਹਾਨ ਬਾਈ, ਕੰਗ ਸਾਹਿਬ ਆ ਗਏ,
ਅੱਜ ਮੰਡੀ ਤੇ ਐ ਹਿਸਾਬ ਲਾ ਲਓ ਵੀ ਹਰ ਇੱਕ ਬੰਦੇ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਨਗਾਂ ਦੀ, ਸੌ ਸੌ ਨਗ ਦੀ ਡਿਮਾਂਡ ਸੀ। ਸਾਰੇ ਨਗ ਮਿਲੇ ਨੇ ਤੀਹ ਤੀਹ ਚਾਲੀ ਚਾਲੀ ਨਗਾਂ ਨਾਲ ਵੀਰੇ ਨਹੀਂ ਕੁਆਂਟੀਟੀ ਪੂਰੀ ਹੁੰਦੀ। ਵੇਚਣ ਵਾਲੇ ਵੱਧ ਤੋਂ ਵੱਧ ਪਹੁੰਚੋ ਵੀਰੇ, ਖਰੀਦਣ ਵਾਲੇ ਵੀ ਵੱਧ ਤੋਂ ਵੱਧ ਪਹੁੰਚੋ ਜਿਹਨੇ ਖਰੀਦਣਾ ਮਾਲ। ਬਾਕੀ ਤਾਂ ਪਾਰਟੀਆਂ ਆਈ ਰਹੀਆਂ ਮਹਾਰਾਸ਼ਟਰ ਤੋਂ ਕੀ, ਪੰਜਾਬ ਤੋਂ ਕੀ, ਉਰੀ ਪੰਜਾਬ 'ਚ ਨਹੀਂ ਮਾਲ ਤਾਂ ਬਾਈ ਪੂਰਾ ਹੋ ਰਿਹਾ। ਕਾਰਨ ਕੀ ਆ, ਚੰਗੀ ਬਰੀਡ ਤੇ ਕੰਮ ਕਰੋ। ਕੋਈ ਵੀ ਬੰਦਾ, ਆਪਾਂ ਨਹੀਂ ਕਹਿੰਦੇ ਵੀ ਕਿਸੇ ਬੰਦੇ ਤੋਂ ਉਹ ਤੋਂ ਮਾਲ ਖਰੀਦੋ, ਉਹ ਤੋਂ ਖਰੀਦੋ, ਕਿਸੇ ਤੋਂ ਜਿਹਤੋਂ ਮਰਜ਼ੀ ਖਰੀਦੋ, ਪਰ ਬਰੀਡ ਤੇ ਕੰਮ ਕਰੋ। ਆਉਣ ਵਾਲਾ ਸਮਾਂ ਵੀਰੇ, ਅੱਗੇ ਵੀ ਮੈਂ ਵੀਡੀਓ ਦੇ ਵਿੱਚ ਕਹਿਣਾ ਵੀ ਆਹੀ ਤੁਹਾਡੇ ਕੋਲੇ ਛੇ ਮਹੀਨੇ ਰਹਿ ਗਏ, ਤਿੰਨ ਮਹੀਨੇ, ਜੇ ਮਾਲ ਸਾਂਭਗੇ ਤਾਂ ਤੁਹਾਡੀ ਬੱਲੇ ਬੱਲੇ ਆ, ਨਹੀਂ ਤਾਂ ਵੀਰੇ ਆਉਣ ਵਾਲੇ ਸਮਿਆਂ 'ਚ ਤਾਂ ਕਾਟੂ ਮਾਲ ਹੀ ਰਹਿ ਜਾਣਾ। ਵਧੀਆ ਬੱਕਰੀਆਂ ਤੇ ਕੰਮ ਕਰੋ। ਬਾਕੀ ਕੰਗ ਸਾਹਿਬ ਜੀ ਦੱਸਣਗੇ ਮੰਡੀ ਦੇ ਬਾਰੇ ਵੀ ਕਿਵੇਂ ਦਾ ਮਾਹੌਲ ਆ, ਕੀ ਗੱਲਬਾਤ ਆ।
ਕੰਗ ਸਾਹਿਬ ਦੱਸਣਗੇ,
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਹਿਲਾਂ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੇ ਧਨੌਲੇ ਮੰਡੀ ਆਏ ਹੋਏ ਅੱਜ ਆਪਾਂ, ਨਿੰਮਾ ਧਨੌਲਾ ਕੋਈ ਭੁੱਲਿਆ ਨਹੀਂ ਹੋਇਆ ਬਾਈ ਨੂੰ। ਰਾਜੂ ਆਪਣਾ, ਰਾਜੂ ਨੂੰ ਕੌਣ ਭੁੱਲਿਆ ਬਾਈ, ਇੰਨੇ ਸੌਦੇ ਬਾਈ ਕਰਾਉਂਦਾ, ਤੁਹਾਡੀ ਇੰਨੀ ਮਦਦ ਕਰਦਾ ਸਾਰਿਆਂ ਦੀ। ਭੁੱਲਰ ਗੋਟ ਫਾਰਮ ਤੋਂ ਭੁੱਲਰ ਸਾਹਿਬ ਆਏ ਹੋਏ ਨੇ। ਆ ਬਾਈ ਜੀ ਪ੍ਰਕਾਸ਼ ਚੌਹਾਨ ਜੀ, ਪਤਾ ਬਾਈ ਕਿੱਥੋਂ ਆਏ ਨੇ?
ਖਾਨ ਸਾਹਿਬ।
ਮਹਾਰਾਸ਼ਟਰ ਤੋਂ ਆਏ ਨੇ।
ਹਾਂਜੀ,
ਇੰਨੀ ਡਿਮਾਂਡ ਹੈ ਇਹਨਾਂ ਕੋਲ, ਜੇ ਅੱਜ ਸੌ ਪੱਠਾਂ ਵੀ ਇੱਥੇ ਹੁੰਦੀਆਂ ਤਾਂ ਬਾਈ ਲੈ ਕੇ ਜਾਂਦਾ।
ਠੀਕ ਹੈ।
ਆ ਕੈਸ਼ ਨਾਲ ਚੱਕੀ ਫਿਰਦੇ ਨੇ,
ਨਾ ਇੱਕ ਗੱਡੀ ਦਾ ਭਰ ਲਈ ਜੀ,
ਇੱਕ ਗੱਡੀ ਭਰ ਲਈ ਇਹਨਾਂ ਨੇ।
ਠੀਕ ਹੈ ਜੀ।
ਬਾਈ ਜੀ ਮੈਂ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ, ਮੈਂ ਜ਼ਰੂਰ ਬੇਨਤੀ ਕਰੂੰਗਾ, ਆ ਜਿਹੜੇ ਅਗਲੇ ਤਿੰਨ ਮਹੀਨੇ ਨੇ, ਮੌਸਮ ਚੰਗਾ ਹੈ, ਗਰਮੀ ਜ਼ਿਆਦਾ ਹੈ ਨਹੀਂ, ਕਿਰਪਾ ਕਰਕੇ ਧਨੌਲੇ ਮੰਡੀ ਤੇ ਆਓ। ਪ੍ਰਕਾਸ਼ ਬਾਈ ਉਹਨਾਂ ਨੇ ਹਰ ਮੰਡੀ ਬੁੱਧਵਾਰ ਇੱਥੇ ਹੋਇਆ ਕਰਨਾ ਤੇ ਅਸੀਂ ਵੀ ਆਉਣਾ। ਅੱਜ ਮੇਰੀ ਮੈਨੂੰ ਚਾਲੀ ਕੁ ਭੇਡਾਂ ਦੀ, ਉਹਦੀ ਸੱਚੀ ਪੱਠਾਂ ਦੀ ਲੋੜ ਸੀਗੀ ਚਾਲੀ, ਪਰ ਬਾਈ ਮਿਲ ਨਹੀਂ ਰਹੀ, ਮੈਂ ਕਰਾਂ ਕੀ?
ਠੀਕ ਹੈ ਜੀ।
ਪ੍ਰਕਾਸ਼ ਜੀ ਨੇ ਕਿੰਨੀਆਂ ਲੈ ਲਈਆਂ ਤੁਸੀਂ?
अभी हो गया सत्तर अस्सी हो गए।
ਸੱਤਰ ਅੱਸੀ ਨਾਗ ਇਹਨਾਂ ਨੇ ਲੈ ਲਏ।
ਹੋ ਗਏ ਜੀ।
ਅਸੀਂ ਥੋੜਾ ਲੇਟ ਹੋ ਗਏ, ਮੈਂ ਭੁੱਲਰ ਸਾਹਿਬ ਕਿਸੇ ਹੋਰ ਫੰਕਸ਼ਨ ਤੇ ਗਏ ਸੀ, ਵਾਪਸ ਆਉਂਦੇ ਆਉਂਦੇ ਹੁਣ ਪੱਠਾਂ ਨਹੀਂ ਹੈਗੀਆਂ। ਤੇ ਬਾਈ ਜਰੂਰ ਲੈ ਕੇ ਆਇਓ, ਅਗਲੀ ਵਾਰੀ ਫੇਰ ਤੁਹਾਨੂੰ ਇੱਥੇ ਮਿਲਾਂਗੇ। ਸਭ ਨੂੰ ਬੇਨਤੀ ਹੈ, ਧਨੌਲਾ ਮੰਡੀ ਹਰ ਬੁੱਧਵਾਰ ਸਾ- ਇੱਥੇ ਆਓ, ਆਪਣਾ ਮਾਲ ਚੰਗੇ ਰੇਟ ਤੇ ਵੇਚ ਕੇ ਜਾਓ, ਚਾਰ ਪੈਸੇ ਕਮਾਓ, ਨਾਲੇ ਦੇਖ ਕੇ ਜਾਓ ਬਰੀਡ ਕੀ ਆ।
ਛੰਨਾ ਰੋਡ ਧਨੌਲਾ।
ਹਾਂ, ਰਾਜੂ ਵੀਰਾ ਆਪਣਾ ਛੋਟਾ ਵੀਰ ਹੈ ਬਾਈ,
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਜੋ ਕਿ ਸਾਡੇ ਵੱਡੇ ਵੀਰ ਲਾ ਲਓ, ਛੋਟੇ ਲਾ ਲਓ, ਕੰਗ ਸਾਹਿਬ ਜੀ ਪਟਿਆਲੇ ਜ਼ਿਲ੍ਹੇ ਚੋਂ ਅੱਜ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਬਹੁਤ ਜੀ ਆਇਆਂ ਆਖਦੇ ਹਾਂ
ਜੀ ਆਇਆਂ ਕਹਿੰਦੇ ਆ।
ਛੋਟਾ ਵੀਰ ਹੈ ਬਾਈ।
ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦੇ। ਤੇ ਬਾਈ ਸਾਡਾ ਭੁੱਲਰ ਸਾਹਿਬ ਵੀ ਆਇਆ ਹੈ, ਗੋਟ ਫਾਰਮ ਵਾਲਾ, ਪੁਰਾਣਾ ਕਲਾਕਾਰ ਹੈ ਬਹੁਤ, ਅੱਜ ਤੋਂ ਨਹੀਂ ਮੁੱਢ ਤੋਂ। ਤੇ ਬਾਕੀ ਮੈਂ ਇਹਨਾਂ ਨੂੰ ਵਧਾਈ ਦਿੰਨਾ ਵੀ ਇਹੋ ਜਿਹੇ ਸੂਰਮੇ ਬੰਦੇ ਨੇ, ਸਾਨੂੰ ਪਤਾ ਨਹੀਂ ਸੀ, ਅਸੀਂ ਤੇ ਅਣਭੋਲੇ ਲੋਕ ਬੱਕਰੀਆਂ ਚਾਰਦੇ ਹੀ ਲੰਘ ਗਈ ਜ਼ਿੰਦਗੀ, ਅਸੀਂ ਰਹੇ ਲੁਕੇ ਅੱਕਾਂ ਚਾਰ ਜੰਗਲਾਂ 'ਚ।
ਜ਼ਿੰਦਗੀ ਸਹੀ ਹੈ।
ਬਿਲਕੁਲ
ਉਹ ਜੰਗਲਾਂ 'ਚੋਂ ਕਿਹਨੇ ਕੱਢੇ ਅਸੀਂ? ਸਾਡੇ ਆ ਯੂਟਿਊਬਰ ਸਟਾਰਾਂ ਨੇ।
ਬਿਲਕੁਲ, ਕੋਈ ਸ਼ੱਕ
ਤੇ ਅਸੀਂ ਇਹਨਾਂ ਨੂੰ ਵਧਾਈ ਦਿੰਨੇ ਆ, ਸ਼ਾਬਾਸ਼ ਏ, ਅਸੀਂ ਦੁਨੀਆ ਦੇ ਰੂਬਰੂ ਕਰਾਤੇ, ਗਿੱਦੜ ਕੱਢ ਕੇ ਜੰਗਲ ਦੇ ਵਿੱਚੋਂ ਮੂੰਹ ਤੇ ਲਾਤੇ ਵੀ ਭਾਈ।
ਬਿਲਕੁਲ।
ਗੋਟ ਫਾਰਮ ਵਾਲਿਆਂ ਨੇ ਵੀ ਕੱਢੇ ਆਪਾਂ ਬਾਹਰ, ਗੋਟ ਫਾਰਮ ਵਾਲਿਆਂ ਨੇ ਇਹਨਾਂ ਦੀ ਬਦੌਲਤ ਹਜੇ ਵਿਚਾਲੇ ਆ ਗੱਲ।
ਹਾਂ, ਤੇ ਉਸ ਤੋਂ ਬਾਅਦ ਦੀ ਗੱਲ ਮੈਂ ਕਰਦਾ ਇਹਨਾਂ ਬਾਈ ਬਾਰੇ ਵੀ ਧੰਨਵਾਦ ਬਾਈ ਦੇ, ਜਿਹੜਾ ਕਿ ਪੰਜਾਬ ਦੇ ਵਿੱਚੋਂ ਜ਼ਿਲ੍ਹੇ ਪਟਿਆਲੇ ਚੋਂ ਬੱਕਰੀ ਪਾਲਣ ਧੰਦੇ ਨੂੰ ਲੈ ਕੇ ਅੱਜ ਅੱਗੇ ਭੱਜੇ।
ਬਿਲਕੁਲ
ਸਾਡਾ ਕੰਗ ਸਾਹਿਬ ਜੀ, ਡਾਕਟਰ ਸਾਹਿਬ ਜੀ ਬਹੁਤ ਮਹਾਨ ਡਾਕਟਰ ਨੇ, ਤੇ ਦੋ ਚਾਰ ਦਿਨ ਵੀ ਟ੍ਰੇਨਿੰਗ ਵੀ ਦਿੰਦੇ ਨੇ, ਜਿਹੀ ਜੀ ਇਹਨਾਂ ਨੂੰ ਆਉਂਦੀ ਹੈ। ਤੇ ਢਿੱਡ 'ਚ ਤਾਂ ਕੋਈ ਵੀ ਸਿੱਖ ਕੇ ਨਹੀਂ ਆਉਂਦਾ, ਵਧੀਆ ਬੰਦੇ ਨੂੰ ਰਾਹ ਰਸਤੇ ਪਾਉਂਦੇ ਨੇ ਤੇ ਭੇਡਾਂ ਬੱਕਰੀਆਂ ਵੀ ਦਿੰਦੇ ਨੇ ਆਪਦੇ ਲਵੋਂ ਵੀ, ਹੋਰ ਤੋਂ ਵੀ ਦਵਾਉਂਦੇ ਨੇ ਜਿੱਥੋਂ ਤੁਹਾਡਾ ਜੀ ਕਰੇ।
ਬਿਲਕੁਲ,
ਵੀ ਟ੍ਰੇਨਿੰਗ ਲਏ ਬਿਨਾਂ ਤੁਸੀਂ ਪਟੜੇ ਤੇ ਕੋਈ ਵੀ ਨਾ ਚੜਿਓ। ਕੰਮ ਪਹਿਲਾਂ ਕਹਿੰਦਾ ਵਿੱਦਿਆ ਏਕ ਗੁਰੂ ਨੇਕ, ਗੁਰੂ ਜਿਹਨੂੰ ਮਰਜ਼ੀ ਬਣਾ ਲਓ, ਵਿੱਦਿਆ ਸਭ ਤੋਂ ਲਓ ਆਪਾਂ। ਵਿੱਦਿਆ ਬਿਨਾਂ ਤਾਂ ਬੱਚਾ ਵੀ ਨਹੀਂ ਪੜ੍ਹਦਾ, ਸਕੂਲ 'ਚ ਜਾਂਦੇ ਆ ਜੇ।
ਕੋਈ ਸ਼ੱਕ
ਤੇ ਬਾਈ ਨੂੰ ਆਪਾਂ ਬਹੁਤ ਵਧੀਆ ਇਨਸਾਨ ਸਮਝਦੇ ਆ, ਜਿਹੜਾ ਅੱਜ ਸਾਡੇ ਵਰਗੇ ਬੰਦਿਆਂ ਨੂੰ ਸਭ ਨੂੰ ਇਹਨੇ ਕੰਮ ਧੰਦੇ ਲਾਤਾ।
ਬਿਲਕੁਲ ਸਹੀ ਹੈ।
ਸ਼ਾਬਾਸ਼ ਇਹਨਾਂ ਦੇ ਬਾਈਆਂ ਦੇ ਅੱਜ ਸਾਡੀ ਮੰਡੀ ਦੇ ਵਿੱਚ ਪਹੁੰਚਣ ਤੇ, ਤੇ ਸਾਡਾ ਬਹੁਤ ਦਿਲ ਖੁਸ਼ ਹੋ ਗਿਆ।
ਜੀ ਆਇਆਂ ਨੂੰ ਇਹਨਾਂ ਨੂੰ।
ਜੀ ਆਇਆਂ ਨੂੰ। ਬਾਈ ਨੇ ਮੈਨੂੰ ਬੜੀ ਵਾਰੀ ਕਿਹਾ ਪਟਿਆਲੇ ਪਹੁੰਚ, ਮੇਰੀ ਰੀਝ ਸਾਲੀ ਪੂਰੀ ਨਹੀਂ ਹੋਈ, ਇੱਕ ਦਿਨ ਮੈਂ ਪਹੁੰਚੂਗਾ ਜ਼ਰੂਰ,
ਕੋਈ ਨਹੀਂ। ਬਿਨਾਂ ਤੇਰਾ ਆਪਣਾ ਘਰ ਹੈ ਬਾਈ,
ਮੈਂ ਵੀ ਆਏ ਹੁਣ
ਕਿਉਂਕਿ ਟਾਈਮ ਹੀ ਨਹੀਂ ਲੱਗਦਾ।
ਆਪਣਾ ਘਰ ਹੈ ਤੇਰਾ, ਜਦੋਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਇੱਕ ਦਿਨ ਜ਼ਰੂਰ ਆਉਂਗਾ ਮੈਂ ਤੁਹਾਡੇ ਪਟਿਆਲੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮਿੰਟ, ਪ੍ਰਕਾਸ਼ ਨੂੰ ਬੋਲਦੇ ਬੋਲਦੇ ਬੋਲਦੇ।
सत श्री अकाल, <clears throat> सबको धन्यवाद। जो हमारे यूट्यूबर है, जो यहाँ मंडी में माल आ रहा है और ये यूट्यूब का जो चैनल वाले है, सबसे पहले धन्यवाद कहता हूँ कि इनके माध्यम से आपको मंडी के बारे में जानकारी मिलती है। जो अच्छे अच्छे जानवर है, जो यूट्यूबर भाई है, वो हर टाइम आपको दिखाने का प्रयत्न करते हैं। हमारे ये जो भाई के सामान निम्मा सर है, ये भी हमें बहुत हेल्प करते हैं।
ਠੀਕ,
और हमारे जो कांग साहब है, ये तो अभी भाई तो नहीं, हमारे गुरु जैसे है, बिल्कुल हमें भाई तो नहीं कह सकते, गुरु जैसे बिल्कुल हमें हर टाइम हेल्प करते हैं।
हाँ जी, हाँ
और हमारे डॉक्टर साहब है, ये भी बहुत हमें हेल्प करते हैं। यहाँ आने के बाद व्यवहार में जहाँ बकरी है वहाँ लेके पहुँचते हैं, हमारा सौदा करवाते हैं, बहुत अच्छी तरह से हमारा ख्याल रखते हैं। इसी तरह से हर एक आदमी मिलजुल के अगर काम करे तो अपना जो है और आगे जाएंगे और मिलजुल के काम करना चाहिए।
सही है।
और जो हर एक हमें बिल्कुल घर जैसा इधर बर्ताव मिलता है, तो हम यहाँ आते बिल्कुल खाना पीना खिलाते, हमारे मेहमान मेहमान की बहुत अच्छी तरह से करते हैं, तो हमें बहुत अच्छा लगता है जब यहाँ हम आते हैं दूसरे मुल्क में। हमें कभी ऐसा लगता नहीं कि हमारी हम पराए आए, दूसरे के घर में आए, बिल्कुल खाने के दस बार पूछेंगे, रहने का दस बार पूछेंगे, जब जब चाहे जितनी चाहे उतनी मदद करते। तो मैं मन से धन्यवाद कहता हूँ सर जी।
एक बात पूछनी है आपसे, आप तो और मंडियों में भी गए हैं, औरों में और इस मंडी में क्या फर्क है?
हाँ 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 सर, दस बार मुझे कॉल करता है, प्रकाश जी आए हो, लेने आऊँ, खाना खाना है, आ, माल तो एक खुद मुझे हेल्प करता है और बिल्कुल घर जैसे हेल्प करता है, भाई जैसे बिल्कुल। तो मुझे कभी डर नहीं लगता। मैं बोलता हूँ भाई मेरे पास अभी कैश है, ऑनलाइन नहीं भाई, तू फिक्र मत, ये ले पकड़ ले, ऐसा करता है हर टाइम। कुछ बिल्कुल कभी गिना के नहीं, कोई कुछ नहीं, भाई जैसा।
कोई डर वाली बात नहीं है।
हाँ हाँ। तो मैं कांग साहब से भी परसों मिला हूँ, तो उसी दिन यही बात कहा हूँ भाई वो आदमी थोड़ा अलग टाइप का आदमी है।
दिलदार बंदा है।
हाँ,
बहुत मेहरबानी आपकी।
ਠੀਕ ਹੈ, ਧੰਨਵਾਦ ਬਾਈ ਸਾਰਿਆਂ ਦਾ।
बहुत मेहरबानी सर, ऐसी मेहरबानी।